ਪੇਸ਼ ਹੈ ਗੁਲ ਚੌਹਾਨ ਦੀ ਕਹਾਣੀ Adhe sir Da Dard. ਮੈਂ ਇੰਨਾ ਸੋਚਿਆ ਕਿ ਸੋਚ-ਸੋਚ ਕੇ ਮੇਰੇ ਪੈਰ ਦੁਖਣ ਲੱਗ ਪਏ ਨੇ। ਮੇਰੀ ਜੁੱਤੀ ਦੇ ਤਲਿਆਂ 'ਚ ਮੋਰੀਆਂ ਹੋ ਗਈਆਂ ਹਨ। ਕਿਵੇਂ ਦਾ ਰਹੇਗਾ ਇਸ ਤਰ੍ਹਾਂ ਕਹਾਣੀ ਸ਼ੁਰੂ ਕਰਨਾ? ਖੈਰ, ਕਹਾਣੀ ਇਸ ਤਰ੍ਹਾਂ ਵੀ ਆਰੰਭੀ ਜਾ ਸਕਦੀ ਹੈ ਕਿ ਉਸ ਨੂੰ ਮਾਰ ਦਿੱਤਾ ਗਿਆ ਹੈ, ਉਹ ਹੁਣ ਨਹੀਂ ਰਿਹਾ, ਤੇ ਨਾਲ ਹੀ ਗੋਲੀਆਂ ਦੀ ਆਵਾਜ਼, ਨਾਅਰੇ, ਜਲੂਸ, ਹੱਕ ਤੇ ਹੋਂਦ ਦੇ ਸਵਾਲ ਤੇ ਹਜੂਮ, ਬਾਵਰਦੀ ਸਿਪਾਹੀ, ਐਲਾਨ, ਇਸ਼ਤਿਹਾਰ, ਅੱਥਰੂ ਗੈਸ, ਲਾਠੀ ਚਾਰਜ। ਜਦੋਂ ਇਹ ਸਾਰਾ ਸ਼ੋਰ ਹੌਲੀ-ਹੌਲੀ ਡੁੱਬ ਜਾਂਦਾ ਹੈ ਜ਼ਿਲ੍ਹਾ ਮੈਜਿਸਟ੍ਰੇਟ ਦੇ ਹੁਕਮ ਅਨੁਸਾਰ, ਤੇ ਫੇਰ ਕਰਫਿਊ। ਗਲੀਆਂ ਹੋਵਣ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ। ਕੁੱਤਿਆਂ ਦਾ ਅਵਾਰਾ ਰੋਣ ਜਦੋਂ ਇਸ ਚੁੱਪ ਨੂੰ ਤੋੜਦਾ ਹੈ ਤਾਂ ਕਿਵੇਂ ਦਾ ਲੱਗਦਾ ਹੈ? ਤੁਸੀਂ ਉਸ ਤਰ੍ਹਾਂ ਭਾਵੇਂ ਦਿਨਾਂ ਬੱਧੀ ਘਰ ਚੋਂ ਨਾ ਨਿਕਲੋ, ਬਹਾਨੇ ਤੇ ਬਹਾਨਾ ਬਣਾਉਂਦੇ ਚਲੇ ਜਾਓ, ਪਰ ਕਰਫਿਊ 'ਚ ਤੁਹਾਨੂੰ ਪਤਾ ਨਹੀਂ ਕਿਉਂ ਲੱਗਦਾ ਕਿ ਤੁਹਾਡਾ ਬਾਹਰ ਜਾਣਾ ਬੜਾ ਜ਼ਰੂਰੀ ਹੈ। ਫੇਰ ਟੈਲੀਫੋਨ। ਪਹਿਲਾਂ ਵੀ ਟੈਲੀਫੋਨ ਆਇਆ ਸੀ। ਬੋਰ ਹੋ ਰਹੀ ਸਾਂ, ਡਾਇਲ ਘੁਮਾਇਆ ਤਾਂ ਅੱਗੇ ਤੁਸੀਂ ਹੋ। ਸਾਡੇ ਘਰ ਨਵਾਂ-ਨਵਾਂ ਫੋਨ ਲੱਗਿਆ। ਤੁਹਾਡਾ ਘਰ ਕਿੱਥੇ ਹੈ? ਤੂੰ ਕੀ ਕਰਦੀ ਏਂ? ਤੇਰਾ ਨਾਂ? ਪੁੱਛਿਆ ਸੀ ਤਾਂ ਲੱਗਿਆ ਸੀ ਇਸ ਤਰ੍ਹਾਂ ਫੋਨ ਕਰਨ ਵਾਲੀਆਂ ਕੁੜੀਆਂ ਨੂੰ ਅਜਿਹੇ ਸਵਾਲ ਨਹੀਂ ਕਰਨੇ ਚਾਹੀਦੇ। ਤੁਸੀਂ ਉਸ ਨੂੰ ਵੇਖਿਆ? ਜ਼ਰੂਰ ਵੇਖਿਆ ਹੋਏਗਾ ਤੁਸੀਂ ਉਸ ਨੂੰ, ਤੇ ਤੁਸੀਂ ਵੀ ਮੇਰੇ ਵਾਂਗ ਸੋਚਦੇ ਹੋਵੋਗੇ ਕਿ ਇਹੋ ਜਿਹਾ ਸ਼ਖਸ ਕਦੀ ਮਰ ਨਹੀਂ ਸਕਦਾ। ਤੁਸਾਂ ਉਸ ਗੋਲੀ ਦੀ ਆਵਾਜ਼ ਸੁਣੀ ਹੈ ਜਿਹੜੀ ਉਸ ਦੀ ਪੁੜਪੜੀ ਚੋਂ ਆਰ-ਪਾਰ ਹੋ ਗਈ ਸੀ? ਤੁਸਾਂ ਉਸ ਗੋਲੀ ਨੂੰ ਉਸ ਦੀ ਪੁੜਪੜੀ ਚੋਂ ਪਾਰ ਹੋਣ ਤੋਂ ਬਾਅਦ ਵੇਖਿਆ? ਉਸ ਗੋਲੀ ਨੂੰ ਨਾ ਸਹੀ, ਉਸ ਦੀ ਆਤਮਾ ਨੂੰ ਹੀ ਸਹੀ। ਹੁਣ ਉਹ ਕਿੱਥੇ ਹੈ? ਬੰਦਾ ਕਿੱਧਰ ਟੁਰ ਜਾਂਦਾ ਹੈ ਜਦੋਂ ਕਿ ਉਸ ਆਦਮੀ ਵੱਲ ਅਜੇ ਤੁਹਾਡਾ ਬਹੁਤ ਕੁਝ ਬਕਾਇਆ ਹੋਵੇ। ਸਾਲਾ ਆਦਮੀ ਥੋੜ੍ਹਾ ਸੀ ਉਹ, ਅੰਦਾਜ਼ ਸੀ ਉਹ ਤਾਂ ਇੱਕ ਜਿਉਣ ਦਾ। ਤੁਸੀਂ ਉਸ ਦੀਆਂ ਅੱਖਾਂ ਵੇਖੀਆਂ ਨੇ? ਤੁਸੀਂ ਉਸ ਜਿਹੀਆਂ ਅੱਖਾਂ ਕਿਤੇ ਹੋਰ ਵੀ ਵੇਖੀਆਂ ਨੇ ਜਿਹੜੀਆਂ ਇੰਨੀ ਦੂਰ ਤੱਕ ਵੇਖ ਸਕਣ ਦੇ ਸਮਰੱਥ ਹੋਣ? ਬਹੁਤ ਦੂਰ ਤੱਕ ਦੇ ਦ੍ਰਿਸ਼ ਜਿਨ੍ਹਾਂ ਅੱਖਾਂ ਵਿੱਚ ਇੰਨੇ ਸਾਫ਼, ਸੁਪਨਈ, ਜਿਉਂਦੇ ਤੇ ਜਿਉਣ ਯੋਗ ਦਿਸਣ। ਸਾਲਾ ਸਾਹਮਣੇ ਹੁੰਦਾ ਸੀ ਤਾਂ ਵੇਖਣ ਵਾਲੇ ਨੂੰ ਸਿਰਫ ਉਸ ਦੀਆਂ ਇੱਕ ਜੋੜੀ ਅੱਖਾਂ ਹੀ ਦਿਸਦੀਆਂ ਹੁੰਦੀਆਂ ਸਨ।
ਪਰ ਖਬਰਾਂ ਵਿੱਚ ਉਹਨਾਂ ਅੱਖਾਂ ਦਾ ਕਿਧਰੇ ਵੀ ਕੋਈ ਜ਼ਿਕਰ ਨਹੀਂ। ਉਸ ਦੇ ਸ਼ਰਧਾਂਜਲੀ ਸਮਾਰੋਹ ਵਿੱਚ ਵੀ ਕੋਈ ਉਹਨਾਂ ਅੱਖਾਂ ਬਾਰੇ ਨਹੀਂ ਬੋਲਿਆ। ਉਂਝ ਤਾਂ ਉਸ ਬਾਰੇ ਵੀ ਕੋਈ ਘੱਟ ਹੀ ਬੋਲਿਆ ਸੀ। ਸਭ ਦਰਵਾਜ਼ਾ ਖੜਕਿਆ। ਸ਼ਾਇਦ ਦਰਵਾਜ਼ਾ ਖੜਕਦਾ ਤਾਂ ਤੁਸੀਂ ਘਬਰਾ ਜਾਂਦੇ ਹੋ, ਭਾਵੇਂ ਤੁਸੀਂ ਕਿੰਨੇ ਵੀ ਇਕੱਲੇ ਜਾਂ ਕਿਸੇ ਸਾਥ ਲਈ ਜ਼ਰੂਰਤਮੰਦ ਕਿਉਂ ਨਾ ਹੋਵੋ। ਬਸ ਲੱਗਦਾ ਕੋਈ ਦਰਵਾਜ਼ੇ ਤੇ ਆ ਖੜਿਆ ਤੇ ਉਸ ਦੇ ਹੱਥ ਵਿੱਚ ਬੰਦੂਕ ਹੈ ਤੇ ਤੁਸੀਂ ਮਨ ਹੀ ਮਨ ਗਿਲਾ ਕਰਦੇ ਹੋ, ਯਾ ਰੱਬ, ਇਸੇ ਵਕਤ ਹੀ ਖੜਕਣਾ ਸੀ ਦਰਵਾਜ਼ਾ। ਫਰਜ਼ ਕੀਤਾ ਜੇਕਰ ਉਹ ਹੀ ਹੋਣ ਜਿਨ੍ਹਾਂ ਦੀ ਇਸ ਰਾਤ, ਰਾਤ ਦੇ ਇਸ ਪਹਿਰ ਵਿੱਚ 95% ਸੰਭਾਵਨਾ ਹੋ ਸਕਦੀ ਹੈ, ਤਾਂ ਫਿਰ ਕੀ ਹੋਵੇਗਾ? ਇਸ ਬੱਚੇ ਦਾ ਕੀ ਹੋਵੇਗਾ? ਇਸ ਬੱਚੇ ਦਾ ਨਾਂ ਮਰਨ ਵਾਲੇ ਨੇ ਰੱਖਿਆ ਸੀ। ਭੂਤਪੂਰਵ ਪਤਨੀ ਲਿਖਦੀ ਹੈ, ਮੈਂ ਇਸ ਬੱਚੇ ਲਈ ਹੀ ਤਾਂ ਜੀ ਰਹੀ ਹਾਂ, ਇਸ ਨੂੰ ਮੇਰੇ ਕੋਲ ਭੇਜ ਦਿਓ। ਰੋਜ਼ ਟੀਵੀ ਤੇ ਕੋਈ ਨਾ ਕੋਈ ਖਬਰ ਹੁੰਦੀ ਹੈ। 10 ਸਾਲ ਹੋ ਚੁੱਕੇ ਨੇ ਤਲਾਕ ਨੂੰ, ਅਜੇ ਤੱਕ ਭੂਤਪੂਰਵ ਪਤਨੀ ਨੇ ਸ਼ਾਦੀ ਨਹੀਂ ਕਰਵਾਈ। ਸੱਤ ਸਮੁੰਦਰ ਪਾਰ ਬੈਠੀ ਹੈ ਭੂਤਪੂਰਵ ਪਤਨੀ। ਇਸ ਬੱਚੇ ਨੂੰ ਵੇਖੀਦਾ ਤਾਂ ਉਸ ਦੇ ਨਕਸ਼ ਚੇਤੇ ਹੋ ਆਉਂਦੇ ਨੇ। ਉਹ ਉਸ ਨੂੰ ਕਿੰਨਾ ਮਿਸ ਕਰਦਾ ਹੈ। ਪਤਾ ਨਹੀਂ ਕਿਹੋ ਜਿਹੇ ਹਾਲਾਤ ਵਕਤ ਆਦਮੀ ਦੇ ਪੈਰਾਂ ਅੱਗੇ ਵਿਛਾ ਦਿੰਦਾ ਹੈ, ਕਿਹੋ ਕਿਹੋ ਜਿਹੇ ਖੇਤਾਂ ਵਿੱਚ ਲਿਜਾ ਕੇ ਜ਼ਿੰਦਗੀ ਇਸ ਜਾਨਵਰ ਦਾ ਰੱਸਾ ਖੋਲ੍ਹ ਦਿੰਦੀ ਹੈ, ਜਿਸ ਲਈ ਕਿ ਆਦਮੀ ਬਹੁਤ ਵਾਰ ਕਿਸੇ ਤਰ੍ਹਾਂ ਵੀ ਕਸੂਰਵਾਰ ਨਹੀਂ ਹੁੰਦਾ। ਉਹ ਵੀ ਮਰਨ ਵਾਲੇ ਨੂੰ ਜਾਣਦੀ ਸੀ। ਬੱਚਾ ਸੁੱਤਾ ਪਿਆ ਹੈ। ਵਰਤਮਾਨ ਪਤਨੀ ਜੇ ਇੰਨੀਂ ਦਿਨੀਂ ਇੱਥੇ ਹੁੰਦੀ ਤਾਂ ਉਹ ਵੀ ਇਸ ਵਕਤ ਘੂਕ ਸੌਂ ਰਹੀ ਹੋਣੀ ਸੀ। ਤੁਸੀਂ ਕਦੀ ਕਿਸੇ ਸੌਂ ਰਹੀ ਔਰਤ ਨੂੰ ਵੇਖਿਆ? ਔਰਤ ਜਿਹੜੀ ਤੁਹਾਨੂੰ ਨਾ ਵੇਖ ਰਹੀ ਹੋਵੇ, ਉਸ ਨੂੰ ਵੇਖਣ ਵਾਂਗ ਕਿਸੇ ਸੌਂ ਰਹੀ ਔਰਤ ਨੂੰ ਵੇਖਣਾ ਵੀ ਬੜਾ ਅਜੀਬ ਜਿਹਾ ਅਨੁਭਵ ਹੁੰਦਾ ਹੈ। ਖਾਸ ਕਰ ਉਦੋਂ ਜਦੋਂ ਸੌਣ ਤੋਂ ਪਹਿਲਾਂ ਔਰਤ ਨੇ ਆਪਣੇ ਸਾਰੇ ਘੋੜੇ ਵੇਚ ਸੁੱਟੇ ਹੋਣ। ਆਦਮੀ ਨੇ ਵੀ ਘੂਕ ਸੁੱਤੇ ਪਏ ਹੋਣਾ ਸੀ, ਜੇ ਮਰਨ ਵਾਲਾ ਸੁਪਨੇ ਵਿੱਚ ਨਾ ਚਲਿਆ ਆਇਆ ਹੁੰਦਾ ਤਾਂ। ਬਸ ਉਦੋਂ ਤੋਂ ਆਦਮੀ ਜਾਗ ਰਿਹਾ ਹੈ ਕਿ ਉਸ ਨੂੰ ਹੁਣ ਕਦੀ ਵੀ ਨਹੀਂ ਮਿਲਿਆ ਜਾ ਸਕਦਾ, ਕਦੀ ਗੱਲਾਂ ਨਹੀਂ ਹੋ ਸਕਦੀਆਂ ਉਸ ਨਾਲ। ਤੇ ਫਿਰ ਇੰਨੇ ਸਵਾਲ ਕਿਉਂ ਬਚੇ ਪਏ ਨੇ? ਹਰ ਕਿਸੇ ਜਾਂ ਹਰ ਜਣੇ ਖਣੇ ਨਾਲ ਗੱਲ ਥੋੜਾ ਕਰ ਸਕਦਾ ਆਦਮੀ। ਤੁਸੀਂ ਵੀ ਉਸ ਨੂੰ ਆਪਣੇ ਇੰਨਾ ਹੀ ਲਾਗੇ ਮਹਿਸੂਸ ਕਰਦੇ ਹੋ ਜਿਵੇਂ ਉਹ ਪਹਿਲਾਂ ਵਾਂਗ ਹੀ ਹੈ।
ਕੁਝ ਨਹੀਂ ਹੋਇਆ ਉਸ ਨੂੰ, ਉਸ ਦੀਆਂ ਉਹਨਾਂ ਖੂਬਸੂਰਤ ਅੱਖਾਂ ਨੂੰ ਜਿਹੜੀਆਂ ਦੂਰ ਤੱਕ, ਜਿਨ੍ਹਾਂ ਵਿੱਚ ਸ਼ਾਇਦ ਸ਼ਾਮ ਦੇ 7 ਦਾ ਵੇਲਾ ਸੀ ਜਦੋਂ ਆਏ ਸਨ ਤੇ ਉਹਨਾਂ ਫਾਇਰਿੰਗ ਸ਼ੁਰੂ ਕਰ ਦਿੱਤੀ ਸੀ। ਆਦਮੀ ਵੀ ਜਾਗ ਰਿਹਾ ਹੈ ਤੇ ਸੁਪਨਾ ਵੀ। ਸ਼ਰਧਾਂਜਲੀ ਸਮਾਰੋਹ, ਭੀੜ, ਮਾਈਕ ਤੇ ਕੋਈ ਵਕਤਾ, ਇੱਕ ਪਾਸੇ ਉਸ ਦੀ ਹੱਸ ਰਹੀ ਦੀ ਤਸਵੀਰ, ਤਸਵੀਰ ਦੇ ਅੱਗੇ ਗੁਲਾਬ ਦੇ ਫੁੱਲਾਂ ਦੀਆਂ ਤਾਜ਼ਾ ਪੱਤੀਆਂ। ਉਸ ਭੀੜ ਤੇ ਭਾਸ਼ਣਾਂ ਤੋਂ ਪਿੱਛੇ, ਬਹੁਤ ਪਿੱਛੇ ਆਦਮੀ ਖੜਾ ਸੀ ਕਿ ਮਰਨ ਵਾਲਾ ਪਤਾ ਨਹੀਂ ਕਿੱਧਰੋਂ ਆਇਆ। ਤੇ ਫਿਰ ਆਦਮੀ ਨੇ ਉਸ ਨੂੰ ਉਸ ਦੀ ਬਾਂਹ ਖਿੱਚ ਕੇ ਖੜਦਿਆਂ ਵੇਖਿਆ ਤੇ ਉਸ ਨੂੰ ਹੱਸਦੇ ਹੋਏ ਨੂੰ ਇਹ ਕਹਿੰਦਿਆਂ ਸੁਣਿਆ, ਛੱਡ ਸਾਲਿਆਂ ਨੂੰ, ਭਾਵੁਕ ਨਹੀਂ ਹੋਈਦਾ, ਬਕਵਾਸ ਕਰਦੇ ਨੇ ਸਭ, ਚੱਲ ਆ ਸਿਗਰਟ ਲਵਾ ਇੱਕ। ਸੁਪਨੇ ਵਿੱਚ ਜਿਸਮ ਸ਼ਾਮਲ ਨਹੀਂ ਸੀ, ਜਿਸਮ ਨਹੀਂ ਸੀ ਤਾਂ ਉਹ ਸੀ। ਬਸ ਕਿਤੇ ਇੰਨਾ ਹੀ ਤਾਂ ਨਹੀਂ ਹੈ ਕਿ ਜਿਸਮ ਹੀ ਇੱਕ ਰੁਕਾਵਟ ਹੈ। ਤੁਸੀਂ ਬਸ ਇਹ ਦੀਵਾਰ ਗਿਰਾ ਦੇਵੋ, ਅਗਲੇ ਪਲ ਉਹ ਤੁਹਾਡੇ ਨਾਲ ਹੋਵੇਗਾ। ਤੁਹਾਡਾ ਜੇ ਉਸ ਨੂੰ ਮਿਲਣ ਨੂੰ ਇੰਨਾ ਹੀ ਮਨ ਹੈ ਤਾਂ ਬਸ ਇਸ ਚੌਖਟੇ ਚੋਂ ਬਾਹਰ ਚਲੇ ਆਓ। ਆਦਮੀ ਇੱਕ ਪਲ ਸੌਂ ਰਹੇ ਬੱਚੇ ਵੱਲ ਦੇਖਦਾ ਹੈ। ਮਰਨ ਵਾਲੇ ਨੂੰ ਬੱਚੇ ਬਹੁਤ ਚੰਗੇ ਲੱਗਦੇ ਹੁੰਦੇ ਸਨ। ਮਰਨ ਵਾਲੇ ਦਾ ਆਪਣਾ ਕੋਈ ਬੱਚਾ ਨਹੀਂ ਸੀ। ਇਸ ਤੋਂ ਪਹਿਲਾਂ ਫੋਨ ਆਇਆ ਸੀ ਤਾਂ ਆਦਮੀ ਦੌੜ ਉੱਠਿਆ ਸੀ। ਤੁਹਾਨੂੰ ਨਹੀਂ ਲੱਗਦਾ ਜੇ ਤੁਹਾਨੂੰ ਕਦੀ ਇਸ ਤਰ੍ਹਾਂ ਦਾ ਫੋਨ ਆਏ ਤਾਂ ਕਿ ਆਦਮੀ ਕੋਲ ਪੈਰਾਂ ਤੋਂ ਲੱਤਾਂ ਤੋਂ ਇਲਾਵਾ ਵੀ ਕੋਈ ਸਾਧਨ ਹੋਣਾ ਚਾਹੀਦਾ ਹੈ ਟੈਲੀਫੋਨ ਤੱਕ ਪੁੱਜਣ ਦਾ? ਡਰ ਨਹੀਂ ਲੱਗਦਾ ਕਿ ਟੈਲੀਫੋਨ ਤੱਕ ਪੁੱਜਣ ਤੱਕ ਕਿਤੇ ਟੈਲੀਫੋਨ ਬੰਦ ਹੀ ਨਾ ਹੋ ਜਾਵੇ? ਜਿਵੇਂ ਸੁਪਨਿਆਂ ਵਿੱਚ ਉੱਡ ਲਈਦਾ, ਉੱਡਦੇ ਹੋਏ ਹਵਾ ਵਿੱਚ ਮਲੂਕ ਜਿਹੇ ਮੋੜ ਕੱਟੀਦੇ ਨੇ। ਤੇਰੀ ਆਵਾਜ਼ ਤੋਂ ਪਤਾ ਕੀ ਲੱਗਦਾ ਹੈ? ਦੱਸੋ ਕਿ ਤੂੰ ਇੰਨੇ ਗੋਰੇ ਰੰਗ ਦੀ ਨਹੀਂ ਹੈ। ਹੋਰ ਕਿ ਤੇਰਾ ਕੱਦ ਵੀ ਇੰਨਾ ਲੰਬਾ ਨਹੀਂ ਹੈ। ਹੋਰ ਕਿ ਤੈਨੂੰ ਝੂਠ ਬੋਲਣ ਦੀ ਆਦਤ ਹੈ। ਹੋਰ ਉਂਝ ਤੇਰਾ ਨਾਂ ਕੀ ਹੈ ਜਿਹੜਾ ਤੁਹਾਨੂੰ ਚੰਗਾ ਲੱਗੇ? Salma Agha. I am not Muslim, I am Hindu. ਇੱਕ ਔਰਤ ਦੀ ਦੂਰ ਤੋਂ ਅਧਖੜ ਆਵਾਜ਼ ਤੇ ਕੱਟ। ਮਰਨ ਵਾਲਾ ਹਿੰਦੂ ਸੀ ਕਿ ਸਿੱਖ? ਉਸ ਦਾ ਬਲ ਰਿਹਾ ਸਿਵਾ ਤੁਸੀਂ ਵੇਖਿਆ? ਲਟ ਲਟਾਉਂਦੇ ਸਿਵੇ ਨੂੰ ਸੁਣਿਆ ਸੀ ਤੁਸੀਂ, ਜਦੋਂ ਅੱਗ ਦੇ ਪਾਰ ਦਾ ਸਾਰਾ ਮੰਜ਼ਰ ਕੰਬ ਰਿਹਾ ਸੀ? ਸਿਵੇ ਉੱਪਰਲੀ ਗਰਮ ਹਵਾ ਲਪਟਾਂ ਤੇ ਪਾਰਦਰਸ਼ੀ ਸੇਕ ਦੇ ਆਰ ਪਾਰ ਤੱਕੀਏ ਤਾਂ ਜਿਵੇਂ ਦਾ ਲੱਗਦਾ ਹੈ।
ਬੰਦਾ ਹਿੰਦੂ ਹੋਏ ਤਾਂ ਕਿਵੇਂ ਲੱਗਦਾ ਹੈ? ਜੇ ਸਿੱਖ ਹੋਵੇ ਤਾਂ ਕਿਵੇਂ ਲੱਗਦਾ ਹੈ? ਕੀ ਇਸ ਵਿੱਚ ਕੋਈ ਫਰਕ ਹੁੰਦਾ ਹੈ? ਸ਼ਹਿਰ ਵਿੱਚ ਕਰਫਿਊ ਲੱਗਾ ਹੋਇਆ ਸੀ। ਸਾਰਾ ਸ਼ਹਿਰ ਕਰਫਿਊ ਦੀ ਮਾਰ ਵਿੱਚ ਹੈ। ਬਾਵਰਦੀ ਤੇ ਹਥਿਆਰਬੰਦ ਸਿਪਾਹੀਆਂ ਦੀਆਂ ਅੱਖਾਂ ਵਿੱਚ ਸਰਕਾਰ ਬੈਠੀ ਹੈ। ਸ਼ਹਿਰ ਦਾ ਜਾਇਜ਼ਾ ਲੈ ਰਹੀ ਹੈ। ਸੜਕ ਨੂੰ ਸਦਮਾ ਹੈ ਕਿ ਅੱਜ ਦੇ ਵਾਰ ਕੋਈ ਵਾਰਦਾਤ ਨਹੀਂ। ਬਾਹਰ ਰਾਤ ਹੈ। ਹੋਰ ਕੁਝ ਘੰਟਿਆਂ ਤੱਕ ਰਾਤ ਸੂਰਜ ਨੂੰ ਧੋ ਹੰਘਾਲ ਕੇ ਛੱਤ ਤੇ ਪਾ ਦੇਗੀ ਤੇ ਫੇਰ ਧੋਤੇ ਹੋਏ ਗਿੱਲੇ ਸੂਰਜ ਚੋਂ ਸਾਰਾ ਦਿਨ ਧੁੱਪ ਨੁੱਚੜਦੀ ਰਹੇਗੀ। ਇੱਕ ਹੈਲੀਕਾਪਟਰ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਸ਼ਹਿਰ ਉੱਪਰ ਦੀ ਉੱਡਦਾ ਹੈ। ਬੱਚਾ ਹੈਲੀਕਾਪਟਰ ਨੂੰ ਵੇਖਦਾ ਹੈ। ਪਤਾ ਨਹੀਂ ਹੈਲੀਕਾਪਟਰ ਨੂੰ ਵੀ ਬੱਚਾ ਦਿਸਦਾ ਕਿ ਨਹੀਂ। ਤੁਸੀਂ ਕਦੀ ਕਿਸੇ ਵੱਡੇ ਸਾਰੇ, ਬਹੁਤ ਹੀ ਵੱਡੇ ਸਾਰੇ ਇੱਕ ਪੁਰਾਣੇ ਤਰੀਕੇ ਦੇ ਜੰਗਾਲੇ ਹੋਏ ਜੰਦਰੇ ਦੀ ਕਲਪਨਾ ਕੀਤੀ ਹੈ, ਜਿਸ ਨੂੰ ਇੱਕ ਸਿਪਾਹੀ ਦੇ ਸਾਈਜ਼ ਦੀ ਚਾਬੀ ਲੱਗਦੀ ਹੋਏ? ਜ਼ਰਾ ਸ਼ਹਿਰ ਵਿੱਚ ਫੈਲੀ ਹੋਈ ਚੁੱਪ ਜਾਂ ਮੁਰਦੇਹਾਨੀ ਉੱਪਰ ਸ਼ੋਰ ਤੇ ਭੀੜ ਦੀਆਂ ਕਤਰਨਾਂ ਚਿਪਕਾ ਕੇ ਤੱਕੋ, ਤੇ ਜਿਹੜਾ ਬਾਰ-ਬਾਰ ਲੱਗਦਾ ਹੈ ਕਿ ਫਿਰ ਚੱਲੀ ਹੈ ਗੋਲੀ, ਤੁਸੀਂ ਚੌਂਕ ਜਾਂਦੇ ਹੋ, ਚੁੱਪ ਹੋ ਜਾਂਦੇ ਹੋ ਤੇ ਗੋਲੀ ਦੇ ਦੁਬਾਰਾ ਚੱਲਣ ਦੀ ਉਡੀਕ ਕਰਨ ਲੱਗਦੇ ਹੋ, ਤਾਂ ਕਿ ਤੁਸੀਂ ਵਿਸ਼ਵਾਸ ਕਰ ਸਕੋ ਕਿ ਪਹਿਲਾਂ ਵਾਲੀ ਆਵਾਜ਼ ਵੀ ਗੋਲੀ ਦੀ ਹੀ ਸੀ। ਤੁਸੀਂ ਅਖਬਾਰ ਪੜ੍ਹੀ ਹੈ? ਮਰਨ ਵਾਲੇ ਦੇ ਨਿਮਿਤ 2 ਮਿੰਟ ਮੌਨ ਰੱਖਿਆ ਗਿਆ ਸੀ। ਮਰਨ ਵਾਲੇ ਦੇ ਨਾਲ 3 ਬੰਦੇ ਹੋਰ ਵੀ ਉਸ ਥਾਂ ਮਾਰੇ ਗਏ ਸਨ, ਜਾਂ ਉਹਨਾਂ ਤਿੰਨਾਂ ਬੰਦਿਆਂ ਦੇ ਨਾਲ ਮਰਨ ਵਾਲੇ ਨੂੰ ਵੀ ਮਾਰ ਦਿੱਤਾ ਗਿਆ ਸੀ। ਕਿਉਂ? ਬਸ ਬੰਦੇ ਦੀ ਆਈ ਹੁੰਦੀ ਹੈ, ਸਵਾਸ ਮੁੱਕ ਜਾਣ ਤਾਂ ਬੰਦਾ ਮਰ ਜਾਂਦਾ ਹੈ, ਐਵੇਂ ਬਹਾਨਾ ਬਣ ਜਾਂਦਾ ਹੈ। ਜਿਵੇਂ ਹੁਣੇ ਗੋਲੀ ਚੱਲਣ ਦੀ ਆਵਾਜ਼ ਆਈ ਤਾਂ ਉਹ ਬੱਚੇ ਦੇ ਜਾਗ ਉੱਠਣ ਦਾ ਬਹਾਨਾ ਹੋ ਸਕਦੀ ਹੈ। ਜਿਵੇਂ ਮਰਨ ਵਾਲੇ ਦੇ ਵਿਆਹ ਤੋਂ 5 ਸਾਲ ਬਾਅਦ ਤੱਕ ਵੀ ਬੱਚਾ ਨਹੀਂ ਸੀ ਹੋਇਆ, ਜਦੋਂ ਕਿ ਉਸ ਦੀ ਤੇ ਉਸ ਦੀ ਪਤਨੀ ਦੀ ਬੜੀ ਖਾਹਿਸ਼ ਸੀ ਕਿ ਉਹਨਾਂ ਦੇ ਬੱਚਾ ਪੈਦਾ ਹੋਏ। ਪਰ ਇਹ ਕਿਵੇਂ ਦੀ ਚੁੱਪ ਹੈ? ਇਹ ਚੁੱਪ ਕਿਵੇਂ ਦੀ ਹੈ? ਇੰਨੀ ਡਰੀ ਹੋਈ ਤੇ ਸਹਿਮੀ ਸਹਿਮੀ ਚੁੱਪ ਤੁਸੀਂ ਕਦੇ ਵੇਖੀ ਹੈ? ਮੇਰਾ ਮਤਲਬ ਹੈ ਕਦੀ ਮਹਿਸੂਸ ਕੀਤੀ ਹੋਵੇ, ਜਿਵੇਂ ਹੁਣੇ ਹੀ ਕੋਈ ਗੋਲੀ ਇਸ ਦੇ ਆਰ-ਪਾਰ ਹੋ ਜਾਏਗੀ, ਬੜੀ ਬੇਦਰੇਗੀ ਨਾਲ ਇਸ ਨੂੰ ਚੀਰਦੀ ਹੋਈ ਸਿੱਧੀ ਸੂਰਜ ਦੀ ਹਿੱਕ ਵਿੱਚ ਜਾ ਲੱਗੇਗੀ ਤੇ ਅਸਮਾਨ ਲਹੂ ਲਹੂ ਹੋ ਉੱਠੇਗਾ। ਬੰਦੇ ਦੇ ਖੰਭ ਹੋਣ ਤਾਂ ਹੀ ਖਲਦੀ ਆ ਉਸ ਨੂੰ ਆਸਮਾਨ ਦੀ ਅਣਹੋਂਦ। ਤੁਸੀਂ ਕਦੀ ਸੁਣਿਆ ਹੈ ਜਦੋਂ ਸੜਕਾਂ ਬੰਦੇ ਦਾ ਨਾਂ ਲੈ ਕੇ ਉਸ ਨੂੰ ਆਵਾਜ਼ ਦੇ ਰਹੀਆਂ ਹੁੰਦੀਆਂ ਨੇ? ਸ਼ਹਿਰ ਵਿੱਚ ਸੜਕਾਂ ਸੌਂ ਰਹੀਆਂ ਹਨ ਇਸ ਵਕਤ। ਕਰਫਿਊ ਜਾਗ ਰਿਹਾ ਹੈ। ਸਿਪਾਹੀਆਂ ਦੇ ਭਾਰੀ ਬੂਟਾਂ ਦੀ ਆਵਾਜ਼ ਵਿੱਚ ਕਰਫਿਊ ਨੂੰ ਸੁਣਿਆ ਜਾ ਸਕਦਾ ਹੈ। ਉਹ ਕਿਹਾ ਕਰਦਾ ਸੀ, ਆਦਮੀ ਨੂੰ ਕਦੇ ਇਸ਼ਤਿਹਾਰਾਂ ਮਗਰ ਨਹੀਂ ਜਾਣਾ ਚਾਹੀਦਾ। ਕਿਹਾ ਕਰਦਾ ਸੀ ਕਿ ਭੂਤਾਂ ਵਾਂਗ ਭੀੜ ਦਾ ਵੀ ਕੋਈ ਪਰਛਾਵਾਂ ਨਹੀਂ ਹੁੰਦਾ।
ਤੁਸੀਂ ਕਦੇ ਕਿਸੇ ਸਿਪਾਹੀ ਨੂੰ ਆਪਣੀ ਸਟੇਨ ਗੰਨ ਤੇ ਉਂਗਲੀਆਂ ਫਿਰਾਉਂਦੇ ਹੋਏ ਤੱਕਿਆ? ਜਿਵੇਂ ਉਸ ਦੇ ਹੱਥਾਂ ਵਿੱਚ ਸਟੇਨ ਗੰਨ ਨਾ ਹੋਵੇ, ਬੰਸਰੀ ਹੋਵੇ। ਤੁਸੀਂ ਕਿਸੇ ਸਿਪਾਹੀ ਨੂੰ ਕਦੀ ਇੱਕ ਅਜਨਬੀ ਬੱਚੀ ਦਾ ਸਿਰ ਪਲੋਸਦਿਆਂ ਤੇ ਫਿਰ ਉਸ ਨੂੰ ਟਾਫੀ ਲੈ ਕੇ ਦਿੰਦਿਆਂ ਤੱਕਿਆ? ਉਸ ਵਕਤ ਸਿਪਾਹੀ ਦੀਆਂ ਅੱਖਾਂ ਵਿੱਚੋਂ ਸਰਕਾਰ ਕਿੱਧਰ ਚਲੀ ਗਈ ਹੁੰਦੀ ਹੈ? ਮਰਨ ਵਕਤ ਉਸ ਦੀਆਂ ਅੱਖਾਂ ਖੁੱਲੀਆਂ ਹੋਈਆਂ ਸਨ। ਤੁਸੀਂ ਕਹੋਗੇ ਮਰਨ ਜਾਂ ਵਿਛੜਨ ਦਾ ਕੋਈ ਵਕਤ ਹੁੰਦਾ ਹੈ, ਕੋਈ ਰੁੱਤ, ਕੋਈ ਉਮਰ। ਭਲਾ ਕੀ ਹੋਇਆ ਕਿ ਰੋਜ਼ ਕੁਝ ਲੋਕ ਮਾਰ ਦਿੱਤੇ ਜਾਂਦੇ ਨੇ। ਜਿਸ ਦਿਨ ਅਖਬਾਰ ਵਿੱਚ ਮਰਨ ਵਾਲਾ ਕੋਈ ਨਾ ਹੋਵੇ, ਉਸ ਦਿਨ ਗਲਤ ਜਿਹਾ ਲੱਗਦਾ ਕੁਝ। ਪਰ ਇਸ ਦਾ ਮਤਲਬ ਇਹ ਥੋੜਾ ਸੀ ਕਿ ਇਸ ਲਈ ਕੁਝ ਗਲਤ ਨਾ ਲੱਗੇ ਉਸ ਨੂੰ। ਉਸ ਦੇ ਮਰਨ ਬਾਰੇ ਤਾਂ ਕੋਈ ਸੋਚ ਵੀ ਨਹੀਂ ਸੀ ਸਕਦਾ ਕਿ ਇੱਕ ਦਿਨ ਸਵੇਰੇ ਸਵੇਰੇ ਜਦੋਂ ਤੁਸੀਂ ਅਖਬਾਰ ਉਠਾਓਗੇ ਤਾਂ ਪਹਿਲੀ ਨਜ਼ਰ ਹੀ ਪੜ੍ਹੋਗੇ ਕਿ ਉਸ ਨੂੰ ਤੇ ਚੁੱਪ ਹੋ ਜਾਓਗੇ। ਤੁਸੀਂ ਆਪਣੇ ਆਪ ਨੂੰ ਉਸ ਦੀ ਥਾਂ ਖੜਾ ਪਾਓਗੇ ਤੇ ਇੱਕ ਗੋਲੀ ਦੇ ਆਪਣੀ ਪੁੜਪੜੀ ਦੇ ਵਿੱਚ ਦੀ ਲੰਘ ਜਾਣ ਤੇ ਉਸ ਦੇ ਸੇਕ ਤੇ ਸ਼ੋਰ ਵਿੱਚ ਸੰਭਲਦੇ ਸੰਭਲਦੇ ਆਪਣੇ ਹੀ ਤਾਜ਼ਾ ਤੇ ਗਰਮ-ਗਰਮ ਖੂਨ ਵਿੱਚ ਲੱਤ-ਪੱਥ ਡਿੱਗੇ ਪਏ ਮਿਲੋਗੇ। ਬਸ ਗੁੰਮ ਹੋ ਜਾਓਗੇ। ਤੇ ਫਿਰ ਜਦੋਂ ਤੁਹਾਡੀ ਗੁੰਮ-ਸੁੰਮਤਾ ਆਪਣਾ ਸਮਾਂ ਪੂਰਾ ਕਰ ਲਵੇਗੀ ਤਾਂ ਤੁਸੀਂ ਹਰ ਜਣੇ ਖਣੇ ਨੂੰ ਦੱਸਦੇ ਫਿਰੋਗੇ ਕਿ ਉਸ ਨੂੰ ਮਾਰ ਦਿੱਤਾ ਗਿਆ, ਉਹ ਹੁਣ ਨਹੀਂ ਰਿਹਾ, ਉਹ ਕਿੰਨਾ ਵਧੀਆ ਤੇ ਜ਼ਰੂਰੀ ਸ਼ਖਸ ਸੀ ਤੇ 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 ਜਿਸ ਦੀਆਂ ਅੱਖਾਂ ਬੜੀਆਂ ਖੂਬਸੂਰਤ ਤੇ ਸਮਰੱਥ ਸਨ ਤੇ ਜਿਹੜਾ ਕਿਤੋਂ ਵੀ ਛੋਟਾ ਨਹੀਂ ਸੀ। ਉਸ ਨੂੰ ਕੋਈ ਤੁਲਨਾਉਣਾ ਚਾਹੇ ਤਾਂ ਸਿਰਫ ਸਮੁੰਦਰ ਨਾਲ ਜਾਂ ਆਸਮਾਨ ਨਾਲ, ਜਿਸ ਦਾ ਹਾਸਾ ਸਿਰਫ ਉਸੇ ਦੇ ਹਾਸੇ ਵਰਗਾ ਸੀ, ਜਿਸ ਦੀ ਆਵਾਜ਼। ਮੁਰਗੇ ਕੁੱਕ ਕੁੱਕ ਕਰ ਰਹੇ ਨੇ। ਸਰਵੈਂਟ ਕੁਆਟਰ ਵਿੱਚ ਸ਼ਰਾਬ ਖਰੀਦੀ ਜਾ ਚੁੱਕੀ ਹੈ, ਕਿਉਂਕਿ ਕਰਨ ਨੂੰ ਹੋਰ ਹੈ ਵੀ ਕੀ। ਵੀਡੀਓ ਤੇ ਬਲੂ ਫਿਲਮ ਚੱਲ ਰਹੀ ਹੈ। ਯਾਰ ਬਾਸ਼ ਸ਼ਰਾਬ ਦੀਆਂ ਚੁਸਕੀਆਂ ਲੈ ਰਹੇ ਨੇ ਦੋ ਮੇਮਾਂ ਨਾਲ, ਜਿਹੜਾ ਇੱਕ ਹਬਸ਼ੀ ਹੈ। ਆਪਣੇ ਆਪ ਨੂੰ ਉਸ ਦੀ ਥਾਂ ਰੱਖ ਲਿਆ ਗਿਆ ਹੈ। ਇਸ ਤੋਂ ਪਹਿਲਾਂ ਦੋ ਹਬਸ਼ੀ ਸਨ ਤੇ ਇੱਕ ਮੇਮ। ਸਰੀਰ ਜਮਾ ਸਾਜ਼ ਬਰਾਬਰ ਬਰਾਬਰ ਕੀ। ਮਾਲਕ ਮਕਾਨ ਦੀ ਆਵਾਜ਼, ਬਾਊ ਜੀ ਆ ਜਾਓ ਬਾਦਸ਼ਾਹ ਉੱਪਰ।
ਨਾ ਆਉਣਾ ਬਾਊ ਜੀ, ਵਕਤ ਨੂੰ ਫੜੇ ਫਿਰੋਗੇ, ਤੁਹਾਡੀ ਕਿਹੜਾ ਬੀਵੀ ਹੈ ਇੱਥੇ? ਹੱਥ ਦਾ ਕੰਮ ਤਾਂ ਉਂਝ ਵੀ ਇਸ ਉਮਰ ਵਿੱਚ ਬੰਦੇ ਨੂੰ ਸ਼ੋਭਾ ਨਹੀਂ ਦਿੰਦਾ। ਇਹਨਾਂ ਲੋਕਾਂ ਦੀ ਸਦਾ ਇਹ ਕੋਸ਼ਿਸ਼ ਹੁੰਦੀ ਹੈ ਹਰ ਆਦਮੀ ਦੇ ਲਾਗੇ ਕੋਈ ਨਾ ਕੋਈ ਵੱਡੀ ਚੀਜ਼ ਖੜ੍ਹੀ ਕਰ ਦਿੱਤੀ ਜਾਵੇ ਤਾਂ ਕਿ ਆਦਮੀ ਆਪਣੀ ਨਜ਼ਰ ਵਿੱਚ ਛੋਟਾ ਹੋ ਜਾਵੇ। ਭਾਵੇਂ ਉਹ ਵੀਡੀਓ ਹੋਵੇ ਜਾਂ ਵੀਡੀਓ ਤੇ ਚੱਲ ਰਹੀ ਫਿਲਮ, ਸ਼ਰਾਬ ਹੋਵੇ ਜਾਂ ਸ਼ਰਾਬ ਦਾ ਬ੍ਰਾਂਡ, ਸੈਂਟਰ ਟੇਬਲ ਤੇ ਪਏ ਹੋਏ ਰੋਸਟਡ ਮੁਰਗੇ ਦੀ ਮਹਿਕ ਹੋਏ ਜਾਂ ਮਹਿਕ ਵਿੱਚ ਰਲ ਰਹੇ ਕਹਿ ਕਹੇ। ਮਰਨ ਵਾਲਾ ਜਦੋਂ ਇਹ ਸਾਰੇ ਕੁਝ ਦੇ ਆਪਣੇ ਪੂਰੇ ਪੇਂਡੂਪਣ ਨਾਲ ਰੂਬਰੂ ਹੁੰਦਾ ਸੀ ਤਾਂ ਬੈਠੇ ਹੋਏ ਬੰਦੇ ਸਾਰੇ ਇਸ ਸਾਰੇ ਸਿਲਸਿਲੇ ਦੇ ਹੁੰਦਿਆਂ ਸੁੰਦਿਆਂ ਵੀ ਬੜੇ ਇਕਹਿਰੇ, ਬੜੇ ਗਰੀਬ ਹੋ ਉੱਠਿਆ ਕਰਦੇ ਸਨ, ਜੋ ਕਿ ਉਹ ਅਸਲ ਵਿੱਚ ਹੁੰਦੇ ਸਨ। ਉਹ ਕਿਹਾ ਕਰਦਾ ਸੀ, ਇਹਨਾਂ ਬੰਦਿਆਂ ਦਾ ਸਵਾਦ ਚੱਖਣ ਤੋਂ ਪਹਿਲਾਂ ਛਿਲਕਾ ਉਤਾਰ ਲੈਣਾ ਚਾਹੀਦਾ ਹੈ। ਵਰਤਮਾਨ ਪਤਨੀ ਨੂੰ ਗਈ ਨੂੰ ਬਹੁਤ ਦਿਨ ਹੋ ਚੁੱਕੇ ਨੇ। ਪਤਨੀ ਦੇ ਜਾਣ ਪਿੱਛੋਂ ਘਰ ਕਿੰਨਾ ਸੁੰਨਾ ਲੱਗਦਾ ਹੈ ਤੇ ਸੁੰਨਾਪਣ ਕਿੰਨਾ ਚੰਗਾ। ਜਦੋਂ ਤੁਸੀਂ ਖਾਲੀ ਘਰ ਵਿੱਚ ਬੈਠ ਕੇ ਸਿਗਰਟ ਪੀਂਦੇ ਹੋ, ਕਿੰਨਾ ਸੁੱਖ ਮਿਲਦਾ ਹੈ। ਕਿੱਲਾਂ ਤੇ ਟੰਗੇ ਰਹਿ ਗਏ ਉਤਲੇ ਜਾਂ ਹੇਠਲੇ ਕੱਪੜਿਆਂ ਨੂੰ ਛੂੰਹਦੇ ਹੋ। ਡਰੈਸਿੰਗ ਟੇਬਲ ਜਾਂ ਅਲਮਾਰੀ ਵਿੱਚ ਪਈਆਂ ਜ਼ਨਾਨਾ ਇਸਤੇਮਾਲ ਦੀਆਂ ਚੀਜ਼ਾਂ ਉਠਾ ਉਠਾ ਮੁੜ ਰੱਖਦੇ ਹੋ। ਰੱਖਦੇ ਹੋਏ ਇਹ ਵੀ ਖਿਆਲ ਰੱਖਦੇ ਹੋ ਕਿ ਇਉਂ ਦਿਸਣ ਜਿਵੇਂ ਉਹਨਾਂ ਨੂੰ ਕਿਸੇ ਨੇ ਛੋਹਿਆ ਤਾਂ ਕੀ, ਵੇਖਿਆ ਤੱਕ ਨਹੀਂ ਹੈ। ਜਾਂ ਤੁਸੀਂ ਸਾਰੇ ਕੱਪੜੇ ਉਤਾਰ ਕੇ ਘਰ ਦਾ ਇੱਕ ਸੰਖੇਪ ਜਿਹਾ ਰਾਊਂਡ ਲੈਂਦੇ ਹੋ ਤੇ ਖਾਲੀ ਡਬਲ ਬੈੱਡ ਦੇ ਕੋਲ ਆ ਕੇ ਰੁਕ ਜਾਂਦੇ ਹੋ। ਬੇਸਿਲਵੱਟ ਬਿਸਤਰੇ ਨੂੰ ਕਿੰਨੀ ਦੇਰ ਤੱਕ ਵੇਖਦੇ ਰਹਿੰਦੇ ਹੋ ਤੇ ਫੇਰ ਇੱਕ ਖਤ ਸੋਚਣ ਲੱਗਦੇ ਹੋ, ਮੈਨੂੰ ਡਰ ਲੱਗ ਰਿਹਾ ਹੈ ਜਿਵੇਂ ਮੈਨੂੰ ਹੁਣ ਤੀਸਰੀ ਸ਼ਾਦੀ ਦਾ ਖਤਰਾ ਮੁੱਲ ਲੈਣਾ ਹੋਵੇਗਾ। ਮੈਨੂੰ ਪਤਾ ਹੈ ਮੇਰੀ ਮੁਹੱਬਤ ਵਿੱਚ ਇੰਨਾ ਦਮ ਹੈ ਕਿ ਕੋਈ ਔਰਤ ਮੈਨੂੰ ਇੰਨੀ ਆਸਾਨੀ ਨਾਲ ਤਿਆਗ ਕੇ ਨਹੀਂ ਜਾ ਸਕਦੀ, ਪਰ ਫੇਰ ਵੀ ਦੇਰ ਹੋ ਜਾਏ ਤਾਂ ਹਨੇਰ ਦੀ ਸੰਭਾਵਨਾ ਪੈਦਾ ਹੋ ਹੀ ਜਾਂਦੀ ਹੈ। ਖਤ ਮਿਲਦੇ ਹੀ ਚੱਲੀ ਆ। ਬਹੁਤ ਦਿਨ ਹੋ ਗਏ ਨੇ ਤੇਰੇ ਨਾਲ ਲੜਿਆਂ, ਤੈਨੂੰ ਗਾਲਾਂ ਦਿੱਤਿਆਂ, ਮੂੰਹ ਦਾ ਸਵਾਦ ਬਕ ਬਕਾ ਰਿਹਾ ਹੈ। ਕੋਈ ਚਲਾ ਜਾਏ ਪਰ ਇਸ ਤਰ੍ਹਾਂ ਤਾਂ ਨਾ ਜਾਏ। ਤੁਸੀਂ ਕਦੀ ਕਲਪਨਾ ਕੀਤੀ ਹੈ ਕਿ ਤੁਸੀਂ ਉਸ ਨੂੰ ਮਿਲਣ ਜਾ ਰਹੇ ਹੋ? ਤੁਹਾਡੀਆਂ 80 ਸਾਲ ਪੁਰਾਣੀਆਂ ਲੱਤਾਂ ਤੁਹਾਡੀ ਇੱਛਾ ਦਾ ਹੁੰਗਾਰਾ ਨਹੀਂ ਭਰ ਰਹੀਆਂ। ਜੋ ਤੁਸੀਂ ਵੇਖਣਾ ਜਾਂ ਪਹਿਚਾਨਣਾ ਚਾਹੁੰਦੇ ਹੋ, ਵੇਖਿਆ ਜਾਂ ਪਹਿਚਾਣਿਆ ਨਹੀਂ ਜਾ ਰਿਹਾ। ਤੁਹਾਡੀ ਆਵਾਜ਼ ਮੁਸ਼ਕਲ ਨਾਲ ਹੀ ਕੋਈ ਸ਼ਬਦ ਬਣਦੀ ਹੈ। ਅੱਜ ਤੋਂ 40-50 ਸਾਲ ਬਾਅਦ ਦਾ ਦ੍ਰਿਸ਼ ਹੈ। ਤੁਸੀਂ ਉਸ ਨੂੰ ਵੇਖਦੇ ਹੋ ਤੇ ਪਹਿਚਾਨਣ ਦੀ ਕੋਸ਼ਿਸ਼ ਕਰਦੇ ਹੋ। ਲੱਗਦਾ ਤਾਂ ਉਹੀ ਲਗੜ ਹੈ, 40-50 ਸਾਲ ਬਾਅਦ ਦਾ ਉਹ, ਤੇ ਫਿਰ ਗੱਲਾਂ ਦਾ ਤਵੀਲ ਸਿਲਸਿਲਾ। ਉਹ ਗੱਲਾਂ ਜਿਹੜੀਆਂ ਤੁਸੀਂ ਅੱਜ ਤੋਂ 40-50 ਸਾਲ ਬਾਅਦ ਮਿਲਣਾ ਸੀ ਤੇ ਕਰਨੀਆਂ ਸਨ। ਤੁਸੀਂ ਕਦੀ ਇਹ ਸੀਨ ਵੇਖਿਆ?
ਕਦੀ ਇਹ ਵੀ ਹੋਇਆ ਕਿ ਉਸ ਦੀ ਥਾਂ ਤੁਹਾਡੀ ਪਤਨੀ ਹੋਵੇ? ਅੱਜ ਤੋਂ 40-50 ਸਾਲ ਬਾਅਦ ਦੀ ਤੁਹਾਡੀ ਪਤਨੀ ਝੁਰੜਾ ਚੁੱਕੀ, ਖੰਘ ਰਹੀ ਜਾਂ ਆਪਣੇ ਗਿੱਲੇ ਬੇਰੰਗ ਵਾਲ ਸੁਕਾ ਰਹੀ। ਤੁਸੀਂ ਉਸ ਵਕਤ ਕਰ ਸਕੋਗੇ ਉਸ ਨੂੰ ਪਿਆਰ, ਜਾਂ ਕਿ ਗੱਲ ਕਰਨ ਦੇ ਕਾਬਲ ਸਮਝ ਸਕੋਗੇ ਉਸ ਨੂੰ ਉਦੋਂ? ਉਮਰ ਨਾਲ ਹੋ ਜਾਂਦਾ ਹੈ ਇਹ ਸਭ, ਉਮਰ ਉਮਰ ਦੀ ਬਾਤ ਹੈ। ਇੱਕ ਉਮਰ ਹੁੰਦੀ ਹੈ ਕੁੜੀਆਂ ਚੰਗੀਆਂ ਲੱਗਦੀਆਂ ਨੇ, ਫਿਰ ਇੱਕ ਉਮਰ ਹੁੰਦੀ ਹੈ ਕੁੜੀਆਂ ਧੀਆਂ ਭੈਣਾਂ ਜਿਹੀਆਂ ਲੱਗਣ ਲੱਗ ਪੈਂਦੀਆਂ, ਤੇ ਕਦੀ ਨਜ਼ਰ ਕਰਾਰੀ ਕਰਨੀ ਹੁੰਦੀ ਹੈ ਤਾਂ ਕਿਸੇ ਆਂਟੀ ਨੂੰ ਤੱਕ ਤਕਾ ਛੱਡੀਦਾ। ਤੇ ਫਿਰ ਜਦੋਂ ਸਮਾਂ ਤੇ ਸਬੰਧ ਤੁਹਾਡੇ ਤੋਂ ਬਹੁਤ ਪਿੱਛੇ ਰਹਿ ਗਏ ਹੁੰਦੇ ਨੇ ਜਾਂ ਅੱਗੇ ਚਲੇ ਗਏ ਹੁੰਦੇ ਹਨ, ਇੱਕ ਬੀਵੀ ਤਾਂ ਬਚੀ ਰਹਿੰਦੀ ਹੈ, ਇੱਕ ਉਹੀ ਤਾਂ ਹੁੰਦੀ ਹੈ ਬਾਕੀ ਜਿਸ ਨਾਲ ਤੁਹਾਡੇ ਗਿਲੇ ਜਾਂ ਗਮ, ਸੁੱਖ ਜਾਂ ਸ਼ੁਕਰੀਏ ਸਾਂਝੇ ਹੁੰਦੇ ਨੇ। ਇਹ ਸੀਨ ਜਦੋਂ ਤੁਹਾਡੇ ਕੋਲੋਂ ਖੋਹ ਲਿਆ ਗਿਆ ਹੋਏ ਤੇ ਉਹ ਵੀ ਸਦਾ ਲਈ, ਕੁਝ ਇੰਜ ਦੇ ਦਾ ਇੰਜ ਗੁਆਚ ਜਾਣਾ ਕਿੰਨਾ ਤਕਲੀਫਦੇਹ ਹੁੰਦਾ ਹੈ। ਜਿਨ੍ਹਾਂ ਅੱਖਾਂ ਨੂੰ ਸਦਾ ਲਈ ਬੁਝਾ ਦਿੱਤਾ ਜਾਂਦਾ ਹੈ, ਜਿਸ ਲਹੂ ਵਿੱਚ ਮਰਨ ਵਾਲੇ ਦੀ ਲਾਸ਼ ਨੇ ਉਮਰਾਂ ਬੱਧੀ ਤੈਰਦੇ ਰਹਿਣਾ ਹੁੰਦਾ ਹੈ, ਜਿਨ੍ਹਾਂ ਜ਼ਖਮਾਂ ਤੇ ਕਦੀ ਅੰਗੂਰ ਨਹੀਂ ਆਉਣਾ ਹੁੰਦਾ, ਜਿਸ ਖਾਲੀ ਥਾਂ ਨੂੰ ਸਿਰਫ ਮਰਨ ਵਾਲਾ ਹੀ ਭਰ ਸਕਦਾ ਹੁੰਦਾ ਹੈ। ਨਹੀਂ ਯਾਰੋ, ਖੁਦਾ ਦੇ ਵਾਸਤੇ ਨਹੀਂ। ਤੁਸੀਂ ਅੱਖਾਂ ਤਾਂ ਬੰਦ ਕਰੋ, ਤੁਸੀਂ ਚੰਗੀ ਤਰ੍ਹਾਂ ਵੇਖ ਸਕੋਗੇ। ਤੁਸੀਂ ਕੰਨਾਂ ਤੇ ਹੱਥ ਤਾਂ ਰੱਖੋ, ਤੁਸੀਂ ਹੋਰ ਚੰਗੀ ਤਰ੍ਹਾਂ ਸੁਣ ਪਾਓਗੇ। ਬਾਹਰ ਕਿੱਧਰ ਚੱਲੇ ਹੋ ਤੁਸੀਂ? ਆਪਣੇ ਅੰਦਰ ਵੱਲ ਮੁੜੋ। ਤੁਹਾਡੀ ਬੰਦੂਕ ਲਈ ਸਭ ਤੋਂ ਉਚਿਤ ਸ਼ਿਕਾਰ ਤਾਂ ਉੱਥੇ ਹੈ। ਤੇ ਫੇਰ ਤੁਸੀਂ ਜਦੋਂ ਵਾਪਸ ਆਓਗੇ ਤਾਂ ਤੁਸੀਂ ਚੰਗੀ ਤਰ੍ਹਾਂ ਪਹਿਚਾਣ ਸਕੋਗੇ ਲੋੜੀਂਦਾ ਚਿਹਰਾ ਕਿਸ ਚਿਹਰੇ ਪਿੱਛੇ ਛਿਪਿਆ ਖੜਾ ਹੈ। ਇਹ ਸ਼ਾਇਦ ਉਸੇ ਗੋਲੀ ਦੀ ਆਵਾਜ਼ ਹੈ। ਇੱਕ ਗੋਲੀ ਜਿਹੜੀ ਚੱਲਦੀ ਹੈ, ਉਸ ਦੀ ਆਵਾਜ਼ ਪਤਾ ਨਹੀਂ ਕਿੰਨੀ ਦੇਰ ਤੱਕ ਆਉਂਦੀ ਰਹਿੰਦੀ ਹੈ। ਤੁਸੀਂ ਉਸ ਨੂੰ ਵਰ੍ਹਿਆਂ ਬੱਧੀ ਸੁਣਦੇ ਰਹਿੰਦੇ ਹੋ। ਜਿਸ ਹਵਾ ਵਿੱਚੋਂ ਇੱਕ ਵਾਰ ਉਹ ਗੋਲੀ ਲੰਘ ਜਾਂਦੀ ਹੈ, ਪਤਾ ਨਹੀਂ ਕਿੰਨੀ ਦੇਰ ਤੱਕ ਹਰੇ ਰਹਿਣੇ ਹੁੰਦੇ ਹਨ ਉਸ ਦੇ ਜ਼ਖਮ। ਪਤਾ ਨਹੀਂ ਕਿੰਨੀ ਦੇਰ ਤੱਕ ਹਰੇ ਰਹਿਣੇ ਹੁੰਦੇ ਹਨ ਉਸ ਦੇ ਜ਼ਖਮ। ਵਰਤਮਾਨ ਔਰਤ ਕਹਿੰਦੀ ਹੈ, ਕੌਣ ਹਨ ਇਹ ਲੋਕ? ਆਦਮੀ ਆਖਦਾ ਹੈ, ਉਹ ਵਿਖਾਈ ਥੋੜਾ ਦਿੰਦੇ ਨੇ, ਉਹ ਉੱਥੇ ਹੀ ਥੋੜਾ ਹਨ ਜਿੱਥੇ ਕਿਹਾ ਜਾਂਦਾ ਹੈ ਉਹ ਹਨ। ਮਰਨ ਵਾਲਾ ਕਹਿੰਦਾ ਹੁੰਦਾ ਸੀ, ਕਿੰਨਾ ਕੁਝ ਕਹਿੰਦਾ ਹੁੰਦਾ ਸੀ ਉਹ, ਪਰ ਵੇਖੋ ਉਹ ਚੁੱਪ ਵੀ ਕਿੰਨੀ ਜਲਦੀ ਕਰ ਗਿਆ ਹੈ।